ਅਮਰਪ੍ਰੀਤ ਨਾਮ ਦਾ ਡਾਕਟਰ ਅਮਰਪ੍ਰੀਤ ਕੋਲ ਡਾਕਟਰ ਰਾਜੇ ਮਹਿੰਦਰਾ ਕੋਲ। ਤਾਂ ਦੋ ਜਣੇ ਐਸੀ ਲੜਾਈ ਹੋਈ ਉਸਦੀ ਕਿ ਮਦਰ ਐਂਡ ਉਸ ਦਾ ਨੰਬਰ ਡੇਟਾ ਸੀ। ਉਹ ਕਹਿ ਰਹੇ ਸੀ ਕਿ ਉਹ ਘਰ ਤੋਂ ਬਾਰ ਬਾਰ ਸੈਰ ਕਰਨ ਗਏ ਐਂਡ ਉਹਨਾਂ ਤੇ ਕਿਸੇ ਨੇ ਅਚਾਨਕ ਤੇ ਅਟੈਕ ਕਰਤਾ। ਐਂਡ ਉਹ ਜਿਹੜੀ ਮਦਰ ਸੀ ਉਹਨਾਂ ਦੇ ਕਾਫੀ ਸੱਟ ਲੱਗੀਆਂ ਸੀ। ਖੰਭੀ ਐਸੇ ਵੀ ਕਾਫੀ ਬਲੱਡ ਬਹੁਤ ਆ ਰਿਹਾ ਸੀ। ਉਹਨਾਂ ਨੂੰ ਸੀ ਰੈਫਰ ਕਰਤਾ ਸੀ ਉਹਨਾਂ ਦਾ ਡੇਟਾ ਐਕਸਟਰੀ ਹਸਪੀਟਲ। ਮਦਰ ਦੇ 46 ਐਂਡ ਬੇਟੇ ਦੇ 22 ਫਰਕਾ ਤੇ ਇੰਡੀਰੀ ਚੁੱਕੀ ਮਦਰ ਦੇ ਸੱਜੇ 86 ਲਫਟ ਸਾਈਡ ਤੇ ਐਂਡ ਬੇਟੇ ਦੇ ਹੱਥ ਦੇ ਸੀ ਮੇਰਾ ਹੀ ਜਗਜੀਵਾਂ ਸਿੰਘ ਕਈ ਕੀਕਤ ਹੋ ਗਿਆ। ਫਸੀਜੀ ਮਤਲਬ ਕਿ ਕੁੱਤੇ ਨੂੰ ਘੁਮਾ ਕੇ ਆ ਰਹੀ ਸੀਗੀ। ਮਤਲਬ ਕਿ ਗਗਨ ਨਾਮ ਦਾ ਹੀ ਮੁੰਡਾ ਸਾਡੇ ਪਿੰਡ ਦਾ ਹੀ ਆਈ ਮਰੀ ਗਵਾਂਢੀ ਨੇ। ਉਹਨਾਂ ਨੇ ਅਚਾਨਕ ਆਈ ਮਿਲ ਉਹਨਾਂ ਨੇ ਮੇਰੀ ਮਾਤਾ ਦੇ ਪਿੱਛੇ ਵਾਰ ਕਰਿਆ ਦਾਣ ਨਾਲ ਹੀ ਮਰੀ ਕਰ ਦੰਦੇ। ਤੇ ਤੇ ਬਚਾਅ ਕਰਕੇ ਅਸੀਂ ਪਰੇ ਹੋਏ ਜਦ ਉਹ ਮੋਰੇ ਫਿਰ ਗਾਲ ਕੱਢ ਕੇ ਬੋਲਣ ਲੱਗਿਆ ਜਾਤ ਪ੍ਰਤੀ ਤੇ ਤੁਸੀਂ ਸਾਡੇ ਉਰੇ ਘਰ ਪਾਲੇ ਇਦਾਂ ਵੀ ਮੇਰੀ ਮਾਂ ਨੇ ਵਿੱਚ ਇਦਾਂ ਦੇ ਤੁਨੂਰੇ ਦਾ ਨਹੀਂ ਦਾ ਤੁਹਾਡੇ ਸਾਰੇ ਟੱਬਰ ਨੂੰ ਮਾਰਨਾ ਸੀ ਤੇ ਜਦੋਂ ਦੁਬਾਰਾ ਇਹ ਮਾਰ ਲੱਗੇ ਮੈਂ ਹੱਥ ਮੂਰੇ ਕਰੀ ਉਹਨੇ 2-3 ਵਾਰ ਹੱਥ ਤੇ ਮਾਰੇ ਸੀ ਫਿਰ ਮਲਗੀ ਮੈਂ ਦਾਹ ਫੜ ਲਿਆ ਜੀ ਤੇ ਉਹ ਦਾਹ ਫੜੇ ਹੀ ਉਹ ਮਲਗੀ ਪਰੇ ਇਹਨੂੰ ਮੇਰੇ ਪਿੱਛੇ ਪੈ ਗਿਆ ਜੀ ਖੇਤਾਂ 'ਚ ਮਲਗੀ ਮੈਂ ਭੱਜਿਆ ਜੀ ਜਾਨ ਬਚਾਉਣ ਨੂੰ ਤੇ ਮਾਤਾ ਵੀ ਫੇਰ ਹੀ ਉਹ ਮਲਗੀ ਇੱਕ ਅੰਕਲ ਸੀਗੇ ਪਿੰਡ ਦੇ ਹੀ ਉਹਨਾਂ ਨੇ ਵੀ ਉਤੋਂ ਦਾਗ ਖੋਲੇ ਆ ਫੇਰ ਜੀ ਕਿਤੇ ਉਹ ਆਪਣੇ ਘਰੇ ਚਲੇ ਗਿਆ ਜੀ ਹੁਣ ਤੁਸੀਂ ਕੌਣ ਕੌਣ ਸੀ ਅਸੀਂ ਮੈਂ ਤੇ ਮੇਰੀ ਮਾਤਾ ਜੀ ਹੀ ਕਿੰਨੇ ਕੁ ਵੇਦਿਕਾ ਸੀ 21:35 ਜੀ ਹਾਂ ਜੀ ਤੇ ਉਹ ਕੋਈ ਤਿੰਨੇ ਕਿ ਜਾਈ ਸੀ ਕੋਈ ਇਕੱਲਾ ਹੀ ਸੀਗਾ ਜੀ ਤੇ ਮੌਕੇ ਤੇ ਹੋਰ ਉੱਥੇ ਕੋਈ ਵਿਅਕਤੀ ਆਏ ਸੀ ਹੁੰਦੇ ਮੇਰਾ ਹਾਂ ਜੀ ਉਹ ਅੰਕਲ ਆਏ ਸੀ ਇੱਕ ਪਿੰਡ ਦੇ ਜੀ ਉਹਨਾਂ ਨੇ ਵਾਰੀ ਦਾਗ ਹੋਇਆ ਸੀਗਾ ਕੋਈ ਰੰਜਿਸ਼ ਵਗੈਰਾ ਨਾ ਨਹੀਂ ਜਮਾ ਵੀ ਨਹੀਂ ਕੀ ਮੰਗ ਕਰਦੇ ਹੋ ਅਸੀਂ ਤਾਂ ਇਹ ਅਸੀਂ ਮੰਗ ਕਰਦੇ ਆ ਉਹਨੂੰ ਇਨਸਾਫ ਦਿੱਤਾ ਜਾਵੇ ਵੀ ਸਖਤ ਕਾਰਵਾਈ ਕੀਤੀ ਜਾਵੇ ਪੂਰੀ ਕੀ ਕੰਮ ਕੀ ਕਰਦੋਗੇ ਕੋਈ ਕੁਝ ਨਹੀਂ ਥੇਤੀਵਾੜੀ ਲਈ ਹੈ ਜੀ ਕੀ ਨਾਮ ਹੈ ਤੁਹਾਡਾ ਮਹਰਜੀ ਜੀ ਦੇ ਖਾਲਸਾ ਮਹਰਜੀ ਜੀ ਫਤਿਹ ਮੇਰਾ ਨਾਮ ਹਰਪ੍ਰਾਨ ਸਿੰਘ ਆ ਜੀ ਮੈਂ ਮੇਰਾ ਪਿੰਡ ਘਰਖਣਾ ਤੇ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਮੇਰਾ ਬੇਟਾ ਤੇ ਮੇਰੇ ਘਰ ਵਾਲੀ ਇਹ ਡੇਲੀ ਰੁਟੀਨ ਦੇ ਹਿਸਾਬ ਨਾਲ ਸ਼ਾਮ ਨੂੰ ਆਪਣੇ ਡੌਗੀ ਨੂੰ ਘੁਮਾਉਣ ਲੈ ਕੇ ਜਾਂਦੇ ਸੀਗੇ ਤੇ ਘੁਮਾ ਕੇ ਵਾਪਸ ਆ ਰਹੇ ਸੀਗੇ ਇੱਕ ਸਾਡੇ ਪਿੰਡ ਦੇ ਹੀ ਨੌਜਵਾਨ ਨੇ ਤੇਜ਼ ਤਾਰ ਦਾਹ ਦੇ ਨਾਲ ਮੇਰੇ ਘਰ ਵਾਲੀ ਔਰ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ ਮੇਰੇ ਘਰ ਵਾਲੀ ਦੇ ਸਿਰ ਚ ਟੱਕ ਮਾਰਿਆ ਉਹਨੂੰ ਫੇਰ ਰੈਫਰ ਕੀਤਾ ਚੰਡੀਗੜ੍ਹ ਉਹਦੀ ਸਕੈਨਿੰਗ ਕਰਵਾਈ ਗਈ ਔਰ ਮੇਰੇ ਬੇਟੇ ਦੇ ਹੱਥ ਦੇ ਉੱਤੇ ਦਾਹ ਲੱਗਿਆ ਉਹਨੇ ਬਚਾਉਣ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਹਨੇ ਜਾਤੀ ਸੂਚਕ ਸ਼ਬਦ ਬੋਲੇ ਨੇ ਕਿ ਤੁਸੀਂ ਚਮਾਰ ਹੋ ਤੁਹਾਨੂੰ ਇੱਥੇ ਰਹਿਣ ਨਹੀਂ ਦੇਵਾਂਗਾ ਮੈਂ ਤੁਹਾਡਾ ਸਾਰਾ ਪਰਿਵਾਰ ਖਤਮ ਕਰਨਾ ਹੈ ਤੇ ਉਹ ਤੋਂ ਬਾਅਦ ਇੱਕ ਅਣਪਛਾਤੇ ਪਿੰਡ ਦੇ ਪਤਵੰਤੇ ਸੱਜਣ ਨੇ ਉਹਦਾ ਦਾਹ ਫੜ ਕੇ ਉਹਨਾਂ ਦੀ ਜਾਨ ਬਚਾਈ ਤੇ ਫਿਰ ਉਹ ਭੱਜ ਗਿਆ ਉਸ ਤੋਂ ਬਾਅਦ ਮੈਂ ਕੈਪਟਨ ਹਰਜਿੰਦਰ ਸਾਹਿਬ ਨੂੰ ਫੋਨ ਕੀਤਾ ਆਪਣੇ ਬ੍ਰਦਰ ਨੂੰ ਫੋਨ ਕੀਤਾ ਜਿਹੜਾ ਮੇਰਾ ਤਾਏ ਦਾ ਮੁੰਡਾ ਉਹ ਲੈ ਕੇ ਗਿਆ ਉਹਨੂੰ ਨਾਲ ਸਰਪੰਚ ਸਾਹਿਬ ਨੂੰ ਫੋਨ ਕੀਤਾ ਸਰਪੰਚ ਸਾਹਿਬ ਗਏ ਉਹਨਾਂ ਦੇ ਘਰੇ ਤਾਂ ਉਹ ਘਰੇ ਨਹੀਂ ਮਿਲੇ ਉਥੋਂ ਫਰਾਰ ਹੋ ਗਏ ਜਿੰਦਾ ਵਗੈਰਾ ਲਾ ਕੇ ਤੇ ਫਿਰ ਕੈਪਟਨ ਹਰਜਿੰਦਰ ਸਾਹਿਬ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਦਿੱਤਾ ਕਿ ਤੂੰ ਚਿੰਤਾ ਨਾ ਕਰ ਅਸੀਂ ਤੇਰੇ ਨਾਲ ਆ ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉਸ ਬੰਦੇ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਹੈ ਜੋ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਦੇ ਨਾਲ ਐਸੀ ਘਨੌਣੀ ਹਰਕਤ ਨਾ ਕਰ ਸਕੇ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਮਾਰਨ ਦੇ ਇਰਾਦੇ ਦੇ ਨਾਲ ਉਹ ਸਵੇਰ 5:30 ਵਜੇ ਦੀ ਘਟਨਾ ਹੈ ਉਹ ਪਕਤਲੇ ਇਰਾਦਾ ਉਹਦਾ ਮਾਰਨਦਾਰ ਪੂਰਾ ਇਰਾਦਾ ਸੀ ਜਿਸ ਹਿਸਾਬ ਨਾਲ ਉਹਨੇ ਟੱਕ ਮਾਰੇ ਨੇ ਇੱਲੇ ਜਿਹੜੇ ਸੀਗੇ ਜੀ ਹਮਲਾ ਕਰ ਉਹਦੀ ਇੱਕੇ ਬੰਦਾ ਸੀਗਾ ਸਾਈਕਲ ਤੇ ਆ ਕੇ ਸਾਈਕਲ ਨੂੰ ਸਿੱਟ ਕੇ ਹੱਥ ਉਹਨੇ ਦਾਹ ਫੜਿਆ ਹੋਇਆ ਸੀਗਾ ਤੇ ਉਹਦੇ ਨਾਲ ਹਮਲਾ ਕੀਤਾ ਔਰ ਕਿਹੜਾ ਹਥਿਆਰ ਸੀਗਾ ਜੀ ਹਥਿਆਰ ਦਾਹ ਸੀਗਾ ਜੀ ਤੇਜ਼ ਧਾਰ ਜਿਹੜਾ ਦਾਤਰ ਨਹੀਂ ਹੁੰਦਾ ਹਾਂਜੀ ਦੋਨਾਂ ਨੂੰ ਜ਼ਖਮੀ ਕੀਤਾ ਦੋਨਾਂ ਦੋਨਾਂ ਨੂੰ ਜ਼ਖਮੀ ਕਰਤਾ ਜੀ ਮੇਰੇ ਬੇਟੇ ਨੂੰ ਔਰ ਮੇਰੇ ਘਰ ਵਾਲੀ ਨੂੰ ਤਿੰਨ ਜਾਣਦੇ ਹੁੰਦੇ ਸੀਗੇ ਛੋਟਾ ਬੇਟਾ ਮੇਰਾ ਕਹਿੰਦਾ ਮੈਂ ਪੜਨਾ ਇਸ ਕਰਕੇ ਉਹ ਨਹੀਂ ਗਿਆ ਸੀ ਅਗਰ ਉਹ ਚਲੇ ਜਾਂਦਾ ਸ਼ਾਇਦ ਉਹਦੇ ਵੀ 6:00 ਵਜ ਦੀ ਕੋਈ ਪੁਰਾਣੀ ਰੰਜਿਸ਼ ਹੈਗੀ ਨਹੀਂ ਜੀ ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਸਾਡੀ ਕੀ ਲੱਗਦਾ ਕਾਰਨ ਕੀ ਲੱਗਦਾ ਹਮਲਾ ਕਰਨ ਦਾ ਕਾਰਨ ਕੁਝ ਨਹੀਂ ਕਹਿ ਸਕਦੇ ਹੁਣ ਜਾਂ ਤਾਂ ਉਹਨੂੰ ਕਿਸੇ ਨੇ ਢੁਕਾਇਆ ਜਾਂ ਉਹਦੀ ਮਾਂ ਨੇ ਹੱਲਾਸ਼ੇਰੀ ਦਿੱਤੀ ਜਾਂ ਕੀ ਹੋਇਆ ਕੀ ਨਹੀਂ ਹੋਇਆ ਉਹਦੀ ਮਾਂ ਉਹਨੂੰ ਲੈ ਕੇ ਫਰਾਰ ਹੋਈ ਆ ਤੇ ਇਹਦਾ ਮਤਲਬ ਉਹਨੇ ਹੀ ਉਹਨੂੰ ਹੱਲਾਸ਼ੇਰੀ ਦੇ ਕੇ ਭੇਜਿਆ ਤੇ ਦੋਨੇ ਮਾਂ ਪੁੱਤ ਰਹਿੰਦੇ ਨੇ ਇੱਕ ਬੇਟਾ ਉਹਨਾਂ ਦਾ ਫੌਰਨ ਗਿਆ ਹੋਇਆ ਮੰਗ ਦੀ ਮੰਗ ਪ੍ਰਸ਼ਾਸਨ ਤੋਂ ਇਹੀ ਆ ਬਸ ਵੀ ਕਾਨੂੰਨੀ ਕਾਰਵਾਈ ਜੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਣ ਦੇ